ਤੇ ਇੱਥੇ ਆਪਾਂ ਆ ਗਏ ਆਂ ਜੀ ਉੱਚੇ ਉੱਚੇ ਪਹਾੜ, ਤੇ ਇੱਧਰ ਪੁਲ ਆ ਜੀ, ਤੇ ਪਿੱਛੇ ਕਿਸੇ ਦੀ ਰਿਹਾਇਸ਼ ਆ ਜੀ। ਉੱਪਰ ਜਾ ਕੇ ਕਿੰਨੀ ਉਚਾਈ ਤੇ ਘਰ ਪਾਏ ਹੋਏ ਆ ਲੋਕਾਂ ਦੇ। ਤੇ ਇੱਧਰ ਇੱਕ ਹੋਟਲ ਮਿਲਿਆ ਆਪਾਂ ਨੂੰ ਸਾਹਮਣੇ, ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਧੁੱਪ ਕਾਫੀ ਆ ਜੀ। ਦੇਖੋ, ਉਹ ਰਸਤੇ ਬਣੇ ਹੋਏ ਆ ਜੀ ਪਹਾੜ ਤੇ ਚੜ੍ਹਨ ਵਾਲੇ ਉੱਚੇ ਉੱਚੇ। ਤੇ ਆਪਾਂ ਆ ਗਏ ਇਸ ਥਾਂ ਤੇ ਜੀ, ਤੇ ਆਪਾਂ ਇਸ ਥਾਂ ਤੇ ਬੈਠ ਕੇ ਚਾਹ ਪੀਵਾਂਗੇ, ਫਿਰ ਅੱਗੇ ਨੂੰ ਚੱਲਾਂਗੇ। ਆਪਣੇ ਪਿੱਛੇ ਜੀ ਗੰਗਾ ਨਦੀ, ਇਹ ਉਹੀ ਨਦੀ ਆ ਜਿਹੜੀ ਹਰਿਦੁਆਰ ਤੋਂ ਇੱਧਰ ਨੂੰ ਚੱਲਦੀ ਆ ਤੇ ਅੱਗੇ ਪਹੁੰਚ ਜਾਂਦੀ ਆ ਲੰਮੇ ਰੂਟਾਂ ਤੇ। ਤੇ ਆਪਾਂ ਆ ਗਏ ਉੱਚੇ ਉੱਚੇ ਪਹਾੜਾਂ 'ਚ ਅਟਾਲੀ ਗੰਗਾ ਕੋਲੇ ਆ। ਇਹਨਾਂ ਦਾ ਰੈਸਟੋਰੈਂਟ ਆ ਤੇ ਫੋਰੈਸਟ ਏਰੀਆ ਇੱਧਰ ਚਲਾ ਜਾਂਦਾ ਜੀ। ਤੇ ਆਪਾਂ ਇੱਧਰੋਂ ਆਏ ਸੀ ਤੇ ਇੱਧਰ ਜਾਣਾ ਜੀ। ਚੜ੍ਹਾਈਆਂ ਬਹੁਤ ਤਿੱਖੀਆਂ ਪੈ ਰਹੀਆਂ ਜੀ, ਤੇ ਪਹਾੜਾਂ ਤੇ ਮੀਂਹ ਦੀ ਸੰਭਾਵਨਾ ਵੀ ਥੋੜ੍ਹੀ ਥੋੜ੍ਹੀ ਬਣ ਚੱਲੀ ਹੈ। ਤੇ ਆਪਾਂ ਅੱਗੇ ਨੂੰ ਜਾਂਦੇ ਹਾਂ। ਇਹ ਆਪਣੇ ਸਾਹਮਣੇ ਹੀ ਟਨਲ ਨਿਕਲ ਰਹੀ ਹੈ ਇੱਥੋਂ, ਇਹ ਬੰਦ ਹੀ ਪਈ ਹੈ ਜੀ। ਤੇ ਟਰੱਕਾਂ ਦੀ ਰਫ਼ਤਾਰ ਜਮਾਂ ਧੀਮੀ ਰਫ਼ਤਾਰ ਨਾਲ ਟਰੱਕ ਇੱਧਰ ਨੂੰ ਮੇਰੇ ਵੱਲ ਨੂੰ ਆ ਰਿਹਾ ਜੀ। ਇੱਥੇ ਆ ਕੇ ਪਹਿਲਾ ਗੇਅਰ ਹੀ ਹੋ ਜਾਂਦਾ ਟਰੱਕਾਂ ਦਾ, ਤੇ ਇੱਧਰ ਨੂੰ ਜਾ ਰਿਹਾ, ਥੱਲੇ ਡਾਊਨ ਪੈਂਦਾ ਹੁਣ ਇੱਥੋਂ। ਤੇ ਆਹ ਪਹਾੜ ਨੇ ਉੱਚੇ ਉੱਚੇ, ਤੇ ਪਹਾੜਾਂ ਦੇ ਸਾਹਮਣੇ ਇਸ ਜਗ੍ਹਾ ਟਾਵਰ ਲੱਗੇ ਹੋਏ ਆ, ਤੇ ਆਪਾਂ ਇੱਧਰ ਨੂੰ ਜਾਣਾ ਜੀ। ਆਪਣੇ ਸਾਹਮਣੇ ਹੀ ਪਹਾੜਾਂ ਤੇ ਘਰਾਂ ਵਰਗੇ ਸ਼ਟਰ ਜੇ ਬਣਾਏ ਹੋਏ ਆ ਜੀ ਸਾਹਮਣੇ ਸਾਹਮਣੇ। ਤੇ ਇੱਧਰ ਡਾਊਨ ਬਹੁਤ ਪੈਂਦਾ ਪਿਆ ਹੁਣ ਜੀ। ਇੱਧਰ ਉੱਚੇ ਉੱਚੇ ਪਹਾੜ ਜੀ, ਤੇ ਪਿੱਛੋਂ ਆਪਣੀ ਲਗਾਤਾਰ ਹੌਰਨ ਵੱਜਦੇ ਮੋਟਰਸਾਈਕਲਾਂ ਦੀ ਆਵਾਜ਼ ਆ ਰਹੀ ਹੈ। ਤੇ ਇੱਧਰ ਆਪਾਂ ਪਹਾੜ ਸਾਹਮਣੇ ਦੋ ਪਹਾੜ ਨੇ ਬਹੁਤ ਉੱਚੇ ਉੱਚੇ, ਥੱਲੇ ਬਹੁਤ ਡਾਊਨ ਪੈਂਦਾ ਪਿਆ ਹੁਣ। ਪਹਿਲਾਂ ਬਹੁਤ ਸਟਰਗਲ ਕੀਤਾ ਉੱਪਰ ਆਉਣ ਲਈ, ਹੁਣ ਡਾਊਨ ਸੌਖਾ ਨਿਕਲ ਰਿਹਾ। ਇੱਧਰ ਆਪਣੇ ਸਾਹਮਣੇ ਪਹਾੜ ਥੱਲੇ ਨੂੰ ਡਿੱਗਣ ਵਾਲੇ ਹੋਏ ਪਏ ਆ ਜੀ। ਇੱਧਰ ਪਤਾ ਨਹੀਂ ਬਾਈ ਡਰਿਲਿੰਗ ਕਰ ਰਹੇ ਆ, ਪਤਾ ਨਹੀਂ ਕੀ ਕਰ ਰਹੇ ਆ ਜੀ। ਤੇ ਇੱਧਰਲੇ ਪਾਸੇ ਗੰਗਾ ਨਦੀ ਵਹਿ ਰਹੀ ਆ, ਤੇ ਆਪਾਂ ਇੱਧਰ ਨੂੰ ਜਾਣਾ, ਫਿਰ ਚੜ੍ਹਾਈ ਆ ਗਈ, ਚੜ੍ਹਾਈ ਚੜ੍ਹਨੀ ਫੇਰ ਔਖੀ ਬਹੁਤ ਆ। ਉਹ ਸਾਹਮਣੇ ਬਾਈ ਕੰਮ ਕਰੀ ਜਾਂਦੇ ਆ ਪਹਾੜਾਂ ਤੇ। ਆਪਾਂ ਆ ਗਏ ਜੀ ਇੱਥੇ ਕੁੰਡਿਆਲਾ, ਆਹ ਸਾਹਮਣੇ ਕੁੰਡਿਆਲਾ ਰੈਸਟੋਰੈਂਟ ਆ ਜੀ, ਰਿਸੋਰਟ ਬਣਿਆ ਹੋਇਆ। ਆਹ ਥੱਲੇ ਆਪਣੀ ਗੰਗਾ ਰਿਸੋਰਟ ਜੋ ਪਿੱਛੇ ਰਹਿ ਗਿਆ ਚਾਲੀ ਪੰਤਾਲੀ ਕਿਲੋਮੀਟਰ ਤੇ ਜੀ। ਤੇ ਇਹਦੇ ਨੀਚੇ ਗੰਗਾ ਨਦੀ ਆ ਜੀ, ਤੇ ਆਹ ਸਾਹਮਣੇ ਆਪਣੇ ਟਾਵਰ ਆ ਜੀ, ਤੇ ਇੱਧਰ ਘਰ ਘੁਰ ਬਣ ਰਹੇ ਆ ਜੀ। ਹਾਂਜੀ, ਤੇ ਆਪਣੇ ਸਾਹਮਣੇ ਹੀ ਬਾਜ਼ਾਰ ਆ ਜੀ। ਸਾਹਮਣੇ ਆਪਣੇ ਪਹਾੜਾਂ 'ਚ ਛੋਟੇ ਛੋਟੇ ਘਰ ਦਿਖ ਰਹੇ ਆ ਜੀ ਦੂਰੋਂ, ਤੇ ਇੱਧਰਲੇ ਪਾਸੇ ਪਹਾੜ ਜੀ, ਤੇ ਡਾਊਨ ਪੈਂਦਾ ਹੋਇਆ ਦਿਖ ਰਿਹਾ ਥੋੜ੍ਹਾ ਥੋੜ੍ਹਾ ਇੱਧਰੋਂ, ਪਰ ਇੱਧਰ ਜਮਾਂ ਹੀ ਡਾਊਨ ਆ। ਇੱਧਰੋਂ ਮੈਂ ਆਇਆ ਜੀ, ਆਹ ਸਾਹਮਣੇ ਆਪਣੇ ਵੱਡੇ ਵੱਡੇ ਪਹਾੜ, ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਇੱਥੇ ਡਰਿਲਿੰਗ ਹੋ ਰਹੀ ਹੈ ਜੀ, ਪਹਾੜਾਂ ਨੂੰ ਕੱਟ ਕੇ ਪੱਥਰ ਕੱਢਿਆ ਜਾ ਰਿਹਾ। ਆਪਾਂ ਇਸ ਟਾਈਮ ਇਸ ਜਗ੍ਹਾ ਤੇ ਆ ਗਏ ਹਾਂ। ਇੱਥੋਂ ਟੌਪ ਹਿੱਲ ਵਾਲਾ ਨਜ਼ਾਰਾ ਪੂਰਾ ਦਿਖ ਰਿਹਾ ਹੈ। ਉਹ ਸਾਹਮਣੇ ਟਾਵਰ ਤੇ ਇੱਧਰ ਉੱਚੇ ਉੱਚੇ ਪਹਾੜ, ਤੇ ਇੱਧਰ ਜਗ੍ਹਾ ਬਣੀ ਹੋਈ ਹੈ। ਔਰ ਇਧਰ ਗੰਗਾ ਦਾ, ਇੱਧਰ ਗੰਗਾ ਦਾ ਪੂਰਾ ਆਨੰਦ ਮਾਣ ਰਹੇ ਆ। ਤੇ ਉਹ ਸਾਹਮਣੇ ਘਰ ਨੇ, ਬਹੁਤ ਦੂਰ ਹੈ ਇੱਥੋਂ। ਇਹ ਸਾਹਮਣੇ ਇਹ ਇੱਥੋਂ ਤੱਕ ਸਾਰੀ ਚੜ੍ਹਾਈ ਆ, ਉਹ ਉੱਪਰ ਤੱਕ ਟਾਵਰਾਂ ਤੱਕ ਸਾਰੀ ਚੜ੍ਹਾਈ ਹੋਣੀ ਆ। ਉਦੋਂ ਬਾਅਦ ਡਾਊਨ ਹਿੱਲ ਪਊਗੀ। ਤੇ ਦੇਵਪ੍ਰਯਾਗ ਇੱਥੋਂ ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਰਹਿ ਗਿਆ। ਤੇ ਆਪਣੇ ਭਰਾ ਖਾਣਾ ਪੀਣਾ ਖਾ ਰਹੇ ਆ, ਤੇ ਆਹ ਬਾਈ किसी से बात कर रहे हैं। ये है ਉੱਪਰ, ਇਹ ਉੱਪਰ ਤੇ ਥੱਲੇ ਡਾਊਨ ਦੇਖਣਾ ਤੁਸੀਂ ਇੱਥੋਂ ਦੇਖ ਸਕਦੇ ਹੋ। ਬਹੁਤ ਨੀਚੇ ਆ, ਬਹੁਤ ਨੀਚੇ ਆ। ਉੱਥੋਂ ਆਇਆ ਸੀ ਮੈਂ, ਉਹ ਵਾਲੀ ਜਗ੍ਹਾ ਜਿੱਥੋਂ ਤੁਸੀਂ ਦੇਖ ਰਹੇ ਹੋ ਸਾਹਮਣੇ। ਤੇ ਇੱਧਰੋਂ ਮੈਂ ਆਹ ਦੁਕਾਨ ਸੀ ਜਿੱਥੋਂ ਮੈਂ ਚਾਹ ਪਾਣੀ ਪੀਤਾ, ਤੇ ਇੱਥੋਂ ਮੈਂ ਉੱਪਰ ਆ ਗਿਆ ਜੀ। ਇੱਥੇ ਆ ਗਿਆ ਮੈਂ, ਸਾਈਕਲ ਮੇਰਾ ਪਰਲੇ ਪਾਸੇ ਖੜਾ ਤੇ ਮੈਂ ਇੱਧਰ ਨੀਚੇ ਇੱਥੇ ਥੱਲੇ ਆ ਗਿਆ ਮੈਂ। ਤੇ ਆਪਾਂ ਇਸ ਢਾਬੇ ਤੇ ਰੁਕੇ ਸੀਗੇ ਇੱਥੇ ਹੀ ਥੱਲੋਂ ਚੜ੍ਹਾਈ ਤੋਂ ਬਾਅਦ, ਤੇ ਆਪਾਂ ਨੂੰ ਬਾਈ ਨੇ ਆਹ ਭੁਜੀਆ ਗਿਫਟ ਹੀ ਕਰ ਦਿੱਤਾ। ਬਾਈ ਕਹਿੰਦਾ ਨਹੀਂ ਜੀਪੇ ਹੋਏ ਤਾਂ ਉੱਦਾਂ ਹੀ ਖਾ ਲਾ। ਚਲੋ ਗਿਫਟ, ਪਹਿਲਾ ਗਿਫਟ ਮਿਲਿਆ ਉੱਤਰਾਖੰਡ 'ਚ ਮੈਨੂੰ, ਇਹ ਪਹਿਲਾ ਗਿਫਟ ਆ ਜੀ। ਇੱਧਰ ਆਪਣੇ ਹੁਣੇ ਹੀ ਮੀਂਹ ਪੈ ਰਿਹਾ ਜੀ, ਪੂਰੀ ਵਰਖਾ, ਤੇ ਆਪਣੇ ਪੰਜਾਬੀ ਭਰਾ ਜਾ ਰਹੇ ਆ। ਇਹ ਦੇਖੋ, ਇਹ ਆਪਣੇ ਉੱਤੋਂ ਆਇਆ ਬਈ ਹੇਮਕੁੰਟ ਸਾਹਿਬ ਮੱਥਾ ਟੇਕ ਕੇ ਤੇ ਜਾਂਦੇ ਪਏ ਆ, ਤੇ ਆਪਾਂ ਨੂੰ ਟਾਟਾ ਬਾਏ ਬਾਏ ਕਰ ਰਹੇ ਜੀ। ਤੇ ਆਪਾਂ ਜਾਣਾ ਹਜੇ ਜੀ, ਆਪਾਂ ਜਾਂਦੇ ਪਏ ਹੌਲੀ ਹੌਲੀ।
तो कहीं जाना थोड़ी है, इसी आनंद के लेने के लिए तो हम आए हैं।
ਸਹੀ ਹੈ ਬਾਬਾ। ਇਹ ਉੱਚੀਆਂ ਉੱਚੀਆਂ ਪਹਾੜੀਆਂ ਤੇ ਟਰੱਕ ਜਾਂਦੇ ਹੋਏ, ਆਨੰਦ ਲਿਓ ਇੱਧਰ ਥੱਲੇ।
फ्री में आनंद मिल रहे हैं।
ਇੱਧਰ ਹੀ ਆਪਣੇ, ਹਾਂਜੀ ਹਾਂਜੀ, ਇੱਧਰ ਹੀ ਆਪਣੇ ਪਹਾੜ ਜੀ। ਆਪਾਂ ਇੱਧਰੋਂ ਆਏ ਆ ਉੱਤੋਂ ਥੱਲੇ ਨੂੰ, ਤੇ ਆਪਾਂ ਤੁਰ ਕੇ ਜਾ ਰਹੇ ਆ। ਸਾਈਕਲ ਦੀ ਪੈਡਲਿੰਗ ਆਪਾਂ ਹੁਣ ਕਰਦੇ ਨਹੀਂ ਪਏ। ਆਪਾਂ ਨੂੰ ਮਿਲ ਗਿਆ ਬਾਬਾ ਪਹਾੜਾਂ 'ਚ, ਤੇ ਆਪਾਂ ਬਾਬੇ ਦੇ ਨਾਲ ਹੀ ਪੈਦਲ ਤੁਰਦੇ ਜਾ ਰਹੇ ਹਾਂ। ਤੇ ਆਪਣਾ ਅੱਜ ਦਾ ਸਟੇ ਨੇੜੇ ਹੀ ਹੋਊਗਾ, ਤੇ ਕੱਲ੍ਹ ਨੂੰ ਆਪਾਂ ਇੱਥੋਂ ਦੇਵਪ੍ਰਯਾਗ ਦੀ ਜਰਨੀ ਸਟਾਰਟ ਕਰਾਂਗੇ, ਫਿਰ ਅੱਗੇ ਸ਼੍ਰੀਨਗਰ, ਤੇ ਫਿਰ ਉਦੋਂ ਗਾਂਹ ਅੱਗੇ ਤੇ ਅੱਗੇ ਵਧਦੇ ਵਧਦੇ ਹੋਏ ਜੀ ਆਪਾਂ ਚਲੇ ਜਾਵਾਂਗੇ ਜੋਸ਼ੀਮਠ। ਇੱਧਰ ਪਹਾੜਾਂ ਦੇ ਘਰ, ਤੇ ਇੱਧਰ ਵੀਰ ਭਰਾ ਫੋਟੋਆਂ ਖਿੱਚ ਰਹੇ ਆ। ਤੇ ਇੱਧਰੋਂ ਆਪਾਂ ਆਏ ਸੀ, ਸਾਹਮਣੇ ਪਹਾੜਾਂ 'ਚ ਘਰ ਦੇਖ ਰਹੇ ਆ, ਤੇ ਖੇਤੀ ਵੀ ਇੱਥੇ ਹੁੰਦੀ ਆ, ਪਹਾੜਾਂ 'ਚ ਹੀ ਖੇਤੀ ਹੁੰਦੀ ਆ। ਤੇ ਇੱਧਰ ਆਪਣੇ ਸਾਹਮਣੇ ਵੱਡੇ ਵੱਡੇ ਪਹਾੜ, ਤੇ ਇੱਧਰ ਬਾਬਾ ਜੀ ਜਾ ਰਹੇ ਆ। ਇੱਧਰ ਨੂੰ ਆਪਾਂ ਜਾਣਾ, ਗੱਡੀਆਂ ਜਿੱਧਰੋਂ ਆ ਰਹੀਆਂ ਸੀ, ਤੇ ਇੱਧਰੋਂ ਆਪਾਂ ਆਏ ਸੀ। ਹੁਣ ਥੱਲੇ ਡਾਊਨ ਹੀ ਪੈ ਰਿਹਾ, ਪੂਰਾ ਨਜ਼ਾਰਾ ਬਣ ਰਿਹਾ ਹੁਣ। ਤੇ ਆਪਣੇ ਨਾਲ ਹੋ ਗਈ ਸੀ ਇੱਕ ਹੋਰ ਕਲੋਲੀ, ਤੇ ਆਪਾਂ ਆਪਣਾ ਬੈਗ ਜਿਹੜਾ ਕਿੱਟ ਆਪਣੀ ਆ, ਉਹ ਆਪਾਂ ਉਹ ਪਿੱਛੇ ਇੱਧਰ ਢਾਬੇ ਤੇ ਆਪਾਂ ਛੱਡ ਆਏ ਸੀਗੇ ਜੀ। ਤੇ ਉਹ ਚੰਗੇ ਲੋਕ, ਚੀਜ਼ਾਂ ਮਿਲ ਜਾਂਦੀਆਂ ਨੇ। ਤੇ ਆਪਾਂ ਜੀ ਹੁਣ ਇਸ ਵਕਤ ਥੱਲੇ ਨੂੰ ਜਾ ਰਹੇ ਹਾਂ ਜੀ, ਤੇ ਜਾ ਕੇ ਆਪਾਂ ਆਪਣਾ ਸਾਈਕਲ ਉੱਥੋਂ ਚੱਕਾਂਗੇ, ਤੇ ਆਪਾਂ ਸਾਈਕਲ ਉੱਥੇ ਖੜ੍ਹਾਤਾ ਸੀ ਬਾਈ ਕੋਲੇ। ਤੇ ਵਧੀਆ ਲੋਕ ਨੇ, ਜਿੱਦਾਂ ਆਪਾਂ ਕਹਿ ਸਕਦੇ ਹਾਂ ਇਮਾਨਦਾਰ ਲੋਕ, ਇਮਾਨਦਾਰ ਲੋਕ ਮਿਲੇ ਉੱਤਰਾਖੰਡ 'ਚ ਮੈਨੂੰ, ਇਮਾਨਦਾਰ ਲੋਕ ਵਧੀਆ ਮਿਲੇ ਆ। ਉੱਤਰਾਖੰਡ 'ਚ ਆਪਣਾ ਦੂਜਾ ਦਿਨ ਆ ਤੇ ਲੋਕ ਵਧੀਆ ਮਿਲ ਰਹੇ ਆ, ਆਨੰਦ ਆ ਰਿਹਾ ਜੀ।
ਤੇ ਆਪਾਂ ਅੱਗੇ ਨੂੰ ਵਧਦੇ ਹੋਏ, ਪਰਨਾ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਜੀ, ਕੋਈ ਨਹੀਂ, ਉੱਥੇ ਜਾ ਕੇ ਕਰ ਲਾਂਗੇ ਆਪਾਂ ਸੈੱਟ ਥੋੜ੍ਹਾ ਜਿਹਾ। ਤੇ ਆਪਾਂ ਹੁਣ ਅੱਗੇ ਨੂੰ ਜਾ ਰਹੇ ਹਾਂ, ਸੋ ਮਿਲਦੇ ਹਾਂ ਆਪਾਂ ਸਾਈਕਲ ਕੋਲੇ। ਹਾਂਜੀ ਬਾਈ, ਮਿਲ ਗਿਆ, ਆਪਾਂ ਪਹੁੰਚ ਗਏ ਸਾਈਕਲ ਕੋਲੇ ਜੀ। ਆਪਣਾ ਸਾਈਕਲ ਖੜਾ ਜੀ, ਮਿਲ ਗਿਆ ਜੀ ਉਧਰ, ਵਧੀਆ ਜੀ, ਕਿਸੇ ਨੇ ਚੱਕਿਆ ਨਹੀਂ ਇੱਧਰ, ਵਧੀਆ ਜੀ, ਇਮਾਨਦਾਰੀ ਹੈ, ਇਹ ਇਮਾਨਦਾਰੀ ਹੈ ਇਧਰ।
हाँ, इधर ईमानदारी है, कोई किसी का सामान नहीं फेंकता।
ਹਾਂ, ਇਧਰ ਪਲਾਟ ਹੈ, ਇਹ ਬਜਰੀ ਵਗੈਰਾ ਕਾ ਬਣਾਤੇ ਹੈ, ਇਧਰ ਬਜਰੀ ਵਗੈਰਾ ਬਣਦੀ ਹੈ ਜੀ। ਆ ਆਉਂਦੇ ਆਪਣੇ ਬਾਈ ਵੀਰ। ਤੇ ਇੱਧਰ ਨਜ਼ਾਰਾ ਦੇਖੋ ਸ਼ਾਮ ਦਾ, ਘਰਾਂ ਦਾ ਮਾਹੌਲ ਪੂਰਾ ਘੈਂਟ। ਪਹਾੜਾਂ ਦੇ ਵਿੱਚ ਘਰ ਬਹੁਤ ਸੋਹਣੇ ਲੱਗਦੇ ਆ। ਤੇ ਇੱਧਰ ਪਹਾੜ ਹੀ ਪਹਾੜ ਤੇ ਗੱਡੀਆਂ ਇੱਕ ਦੂਜੇ ਨੂੰ ਓਵਰਟੇਕ ਕਰਕੇ ਕ੍ਰਾਸ ਕਰਦੀਆਂ ਹੋਈਆਂ। ਇੱਥੋਂ ਡਾਊਨ ਬਹੁਤ ਪੈਂਦਾ, ਮੈਂ ਡਿਸਕ ਬ੍ਰੇਕ ਲਾ ਰੱਖੀ ਆ ਤੇ ਡਾਊਨ ਬਹੁਤ ਪੈਂਦਾ ਪਿਆ ਇੱਥੋਂ। ਆਪਾਂ ਐ ਇੱਧਰ ਨੂੰ ਜਾ ਰਹੇ ਹਾਂ, ਆਵਾਜ਼ ਆਉਂਦੀ ਹੋਊਗੀ ਸਾਈਕਲਾਂ ਦੀ, ਆਉਂਦੀ ਪਈ ਆਵਾਜ਼ ਬਈ ਬ੍ਰੇਕ ਦੀ, ਡਿਸਕ ਬ੍ਰੇਕ ਦੀ ਆਵਾਜ਼ ਆਉਂਦੀ ਆ ਇਹ। ਇੱਧਰ ਆਪਣੇ ਸਾਹਮਣੇ ਪਹਾੜ ਹੀ ਪਹਾੜ ਤੇ ਆਪਾਂ ਜਾ ਰਹੇ ਹਾਂ ਅੱਗੇ ਨੂੰ। ਉੱਥੇ ਜਾ ਕੇ ਰਾਜਪੁਰੇ ਵਾਲਿਆਂ ਦਾ ਬਈਆਂ ਦਾ ਹੈਗਾ ਰਹਿਣ ਵਾਲਾ ਆਸ਼ਰਮ, ਉੱਥੇ ਰਾਤ ਕੱਟਣ ਦਾ ਪ੍ਰੋਗਰਾਮ ਹੈਗਾ ਆਪਣਾ। ਜੇ ਨਾ ਹੋਇਆ ਫਿਰ ਟੈਂਟ ਵਗੈਰਾ ਦੀ ਵਿਵਸਥਾ ਕਰ ਸਕਦੇ ਹਾਂ, ਉਹ ਆਪਾਂ ਕਰਾਂਗੇ ਜੀ। ਇੱਕ ਵਾਰੀ ਚੱਲਦੇ ਹਾਂ, ਵੇਖਦੇ ਕੀ ਪ੍ਰੋਗਰਾਮ ਬਣਦਾ, ਉੱਥੇ ਜਾ ਕੇ ਪਤਾ ਲੱਗੂਗਾ। ਇੱਧਰੋਂ ਨੀਵੇਂ ਥਾਂ ਆ ਗਏ ਆ ਜੀ ਤੇ ਇੱਧਰ ਕਿਸੇ ਨੇ ਟੈਂਟ ਲਾ ਕੇ ਆਪਣੀ ਪੈਣ ਸੌਣ ਦੀ ਜਗ੍ਹਾ ਬਣਾਈ ਹੋਈ ਹੈ। ਤੇ ਇੱਧਰਲੇ ਸਾਹਮਣੇ ਗੱਡੀ ਆਉਂਦੀ, ਥੱਲੇ ਬਹੁਤ ਹੀ ਨਿਵਾਂ ਬਈ, ਤੇ ਇੱਧਰ ਵੱਡੇ ਵੱਡੇ ਪਹਾੜ। ਤੇ ਆਪਣਾ ਸਾਈਕਲ ਖੜਾ ਤੇ ਆਪਾਂ ਚੱਲਦੇ ਹਾਂ। ਇਹਦੇ ਤੇ ਆਪਾਂ ਸਫ਼ਰ ਬਹੁਤ ਕਰਨੇ ਹਜੇ। ਬਹੁਤ ਹੀ ਵਧੀਆ ਸਾਈਕਲ ਹੈ ਈਸਟ ਕੋਸਟ ਲੈਜੈਂਡ। ਇੱਧਰੋਂ ਬਾਈ ਆਉਂਦੇ ਪਏ ਤੇ ਆਹ ਜਗ੍ਹਾ ਵੇਖੀ ਮੈਂ, ਕੈਂਪਿੰਗ ਕੁੰਪਿੰਗ ਵੀ ਇਹਦੇ ਅੰਦਰ ਹੋ ਸਕਦੀ ਆ, ਕਿਉਂਕਿ ਖਾਲੀ ਜਗ੍ਹਾ ਪਈ ਆ ਪੂਰੀ।